ਤੁਹਾਨੂੰ ਕੱਲ੍ਹ ਦੇ ਵੀਡੀਓ ਦਿਖਾ ਰਿਹਾ ਜਿਹੜੇ ਇਹ ਮੀਂਹ ਦਾ ਖੌਫਨਾਕ ਆ ਜੀ ਨਤੀਜਾ। ਆਹ ਸਾਡੇ ਸਭ ਜ਼ਿਮੀਂਦਾਰ ਭਰਾ ਬਹੁਤ ਹੀ ਗਰੀਬ ਆ ਵਿਚਾਰਾ, ਤੇ ਸਾਰਾ ਘਰ ਬਹਿ ਗਿਆ ਇਹਦਾ, ਬੁਰਾ ਹਾਲ ਹੈ। ਪਿੰਡ ਦੀ ਸੰਗਤ ਸਾਰੀ ਲੱਗੀ ਹੋਈ ਹੈ ਤੇ ਸਰਕਾਰ ਨੂੰ ਵੀ ਬੇਨਤੀ ਹੈ ਕਿ ਛੇਤੀ ਗਿਰਦਾਵਰੀਆਂ ਕਰਕੇ ਜਿਨ੍ਹਾਂ ਨੇ ਨੁਕਸਾਨ ਹੋਏ ਨੇ, ਬਹੁਤ ਗਰੀਬ ਬੰਦਿਆਂ ਨੇ, ਸਭ ਦਾ ਹੱਲ ਕੀਤਾ ਜਾਵੇ ਤੇ ਉਹਨਾਂ ਨੂੰ ਉਹਨਾਂ ਨੂੰ ਹੱਲ ਕਰਨ ਦਾ ਕੋਈ ਨਾ ਕੋਈ ਹੋਵੇ ਮਾਫੀ। ਤੇ ਸਾਰੇ ਲੱਗੇ ਹੋਏ ਨੇ। ਬਹੁਤ ਨੁਕਸਾਨ ਆਇਆ ਰਾਹ ਸਾਹਿਬ। ਉਧਰਲੇ ਪਾਸੇ ਉਹ ਲਾ ਰਹੇ ਉਹ ਸਵਾ ਸਵਾਤ ਨਾਲ ਹੋਰ ਲਾਉਣ ਉਧਰ। ਸਾਰਾ ਪਿੰਡ ਬਹੁਤ ਨੁਕਸਾਨ ਹੋਇਆ, ਕਣਕ ਨੁਕਸਾਨੀ ਗਈ, ਸਾਰਾ ਘਰ ਪਾਟ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਬਈ। ਅਤੀ ਗਰੀਬ ਪਰਿਵਾਰ ਆ ਮਤਲਬ ਕਿ ਪਿੰਡ ਦਾ ਕਿਸਾਨ ਭਾਈ ਆ, ਕਿਸਾਨ ਭਾਈ ਗਰੀਬ ਹੀ ਹੁੰਦਾ ਜਿਹਦੇ ਕੋਲ ਜ਼ਮੀਨ ਜਾਇਦਾਦ ਨਾ ਹੋਵੇ।
ਉਹ ਬੰਦਾ ਵਾਧੂ ਹੋਈ ਨਹੀਂਗਾ ਕੋਈ।
ਬਹੁਤ ਨਾਜ਼ੁਕ ਹਾਲਾਤ ਨੇ ਤੇ ਦੇਖ ਕੇ ਮਨ ਉਦਾਸ ਵੀ ਹੁੰਦਾ ਤੇ ਜ਼ਿੰਦਗੀ 'ਚ ਮਸਾਂ ਬੰਦੇ ਤੋਂ ਇੱਕ ਅੱਧਾ ਘਰ ਬਣਦਾ ਜੀ, ਕੁਦਰਤ ਦੀ ਮਾਰ ਚੜ੍ਹ ਜਾਵੇ ਬਹੁਤ ਔਖਾ ਹੋ ਜਾਂਦਾ। ਆਹ ਸਾਰੀਆਂ ਬਹਿ ਗਈਆਂ ਨੇ, ਆਹ ਤੇੜਾਂ ਆ ਗਈਆਂ, ਤੁਹਾਨੂੰ ਦਿਖਾਈਏ, ਸਾਰੇ ਤੇੜਾਂ ਆ ਗਈਆਂ ਨੇ ਤੇ ਉਧਰ ਚਾ ਚਾਰੇ ਪਾਸੇ ਉਧਰ ਤੇੜਾਂ ਆ ਗਈਆਂ ਨੇ। ਇੱਥੇ ਵੀ ਚੂਹੇ ਦਾ ਇਹਨੇ ਖੱਡ ਖੱਡਾਂ 'ਚ ਪਾਣੀ ਵੜਿਆ ਸੋਭਿਆ, ਖੱਡਾਂ ਖੁੱਡਾਂ 'ਚ ਪਾਣੀ ਵੜਿਆ। ਹਾਂਜੀ, ਜੋ ਟਾਈਮ ਹੋ ਚੁੱਕਿਆ ਸ਼ਾਮ ਪੰਜ ਵੱਜ ਕੇ ਦਸ ਕੁ ਮਿੰਟ ਹੋਏ ਨੇ ਤੇ ਬਹੁਤ ਬੁਰੇ ਹਾਲਾਤ ਨੇ ਪਿੰਡ ਦੇ। ਤੁਹਾਨੂੰ ਦਿਖਾਉਂਦੇ ਘਰ ਡਿੱਗਣ ਦੀ ਕਗਾਰ ਤੇ ਆ, ਸਾਰੇ ਪਿੰਡ ਉਰੀ ਉੱਥੇ ਜਾਈ ਜਾਂਦੇ ਨੇ। ਤੇ ਮੈਂ ਇੱਧਰ ਆਇਆ ਸੀ ਖੇਤ, ਅਨਾਊਂਸਮੈਂਟ ਹੋਈ ਹੈ ਤੇ ਮੈਂ ਇੱਥੋਂ ਖੇਤੋਂ ਜਾ ਕੇ ਉੱਥੇ ਹੀ ਜਾਂਦਾ ਤੇ ਅਨਾਊਂਸਮੈਂਟ ਸੁਣ ਕੇ। ਤੇ ਜਿਹੜਾ ਆਪਣੇ ਖੇਤ ਦਾ ਪਾਣੀ ਆ, ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ, ਤੁਹਾਨੂੰ ਕੱਲ੍ਹ ਦੇ ਦਿਖਾਈ ਜਾਂਦੇ ਆ। ਤੇ ਉੱਥੇ ਬੋਰ ਖੋਲ੍ਹਿਆ ਆਪਣੇ ਗੁਆਂਢੀਆਂ ਨੇ, ਗੁਆਂਢੀਆਂ ਨੇ ਬੋਰ ਖੋਲ੍ਹਿਆ ਤੇ ਉਹ ਇੰਨਾ ਤੁਹਾਨੂੰ ਆਵਾਜ਼ ਸੁਣਦੀ ਹੋਣੀ। ਦੇਖੋ ਅੱਜ ਬਹੁਤ ਪ੍ਰੈਸ਼ਰ ਨਾਲ ਪਾਣੀ ਖਿੱਚ ਰਿਹਾ ਉਹ। ਦਿਖਾਉਣਾ ਤੁਹਾਨੂੰ ਮੈਂ, ਆਹ ਦੇਖੋ, ਦੇਖੋ ਜੀ, ਪੂਰੇ ਫੁੱਲ ਪ੍ਰੈਸ਼ਰ ਨਾਲ ਪਾਣੀ ਖਿੱਚ ਰਿਹਾ ਇਹ। ਮੰਨ ਕੇ ਇੱਕ ਮੋਟਰ ਦਾ ਪਾਣੀ ਖਿੱਚ ਰਿਹਾ, ਤੜਕੇ ਨੂੰ ਬਹੁਤ ਪਾਣੀ ਖਿੱਚ ਲੂਗਾ ਇਹ। ਮਤਲਬ ਕਿ ਥੋੜ੍ਹਾ ਥੋੜ੍ਹਾ ਪਾਣੀ ਨਾਲ ਹੀ ਬਹੁਤ ਪਾਣੀ ਖਿੱਚ ਲੂਗਾ, ਤੜਕੇ ਨੂੰ ਬਹੁਤ ਊਣਾ ਹੋ ਜਾਊਗਾ। ਆਵਾਜ਼ ਦੇਖੋ ਕਿੰਨੀ ਕਰ ਰਿਹਾ ਬੋਰ, ਧਰਤੀ 'ਚ ਪਾਣੀ ਖਿੱਚ ਕਿੰਨੇ ਪ੍ਰੈਸ਼ਰ ਨਾਲ ਖਿੱਚ ਰਿਹਾ ਦੇਖੋ।
ਥੋੜ੍ਹਾ ਜਿਹਾ ਉੱਚਾ ਜੇ ਨੀਵਾਂ ਬੜਾ ਹੁੰਦਾ ਬੋਰ, ਇਹ ਹੋਰ ਵੀ ਜ਼ਿਆਦਾ ਪਾਣੀ ਖਿੱਚਦਾ, ਫਿਰ ਛੇਤੀ ਪਾਣੀ ਬਹਿ ਜਾਣਾ। ਤੇ ਝੋਨਾ ਪਹਿਲਾਂ ਨੂੰ ਆਪਣਾ ਪਹਿਲਾਂ ਜਮਾਂ ਡੁੱਬ ਗਿਆ ਸੀ ਕੱਲ੍ਹ, ਤੇ ਹੁਣ ਤੁਸੀਂ ਦੇਖ ਸਕਦੇ ਹੋ ਪਾਣੀ ਘੱਟ ਗਿਆ, ਬੋਰ ਨੇ ਪਾਣੀ ਬਹੁਤ ਖਿੱਚਿਆ ਹੈਗਾ। ਤੇ ਜੋ ਚੱਲੀ ਗਿਆ ਇਹ ਦਿਨ ਰਾਤ 'ਚ ਬਹੁਤ ਪਾਣੀ ਖਿੱਚਦੇ ਹਨ। ਤੇ ਪਹਿਲਾਂ ਅੱਜ ਤੇ ਪਹਿਲਾਂ ਅੱਜ ਤਾਈ ਦੇ ਫੁੱਲ ਸੀਗੇ, ਫੁੱਲਾਂ ਤੋਂ ਬਾਅਦ ਉੱਥੇ ਥੱਕ ਗਏ, ਥੱਕ ਕੇ ਆ ਕੇ ਤੇ ਫਿਰ ਪੈ ਗਏ ਘੰਟਾ ਕੁ, ਤੇ ਹੁਣ ਉੱਠ ਕੇ ਆਏ ਸੀਗੇ ਤੇ ਆ ਕੇ ਖੇਤਾਂ ਦਾ ਮੁਆਇਨਾ ਕੀਤਾ। ਖੇਤਾਂ ਦਾ ਮੁਆਇਨਾ ਕਰਕੇ ਤੇ ਹੁਣ ਅਨਾਊਂਸਮੈਂਟ ਸੁਣੀ ਆ, ਉੱਧਰ ਸਾਡੇ ਪਿੰਡ 'ਚ ਕਿਸੇ ਦੇ ਘਰ ਦੀ ਪ੍ਰੋਬਲਮ ਆ ਕੋਈ, ਇੱਥੇ ਨਿਵਾਂ 'ਚ ਪਾਣੀ ਵੜ ਗਿਆ, ਤੇ ਉਹਨਾਂ ਦੇ ਉੱਥੇ ਜਾਂਦੇ ਹਾਂ ਤੇ ਉੱਥੇ ਜਾ ਕੇ ਦੇਖਦੇ ਹਾਂ। ਤੇ ਚਲੋ ਜੀ, ਮੀਂਹ ਦਾ ਨੁਕਸਾਨ ਬਹੁਤ ਆ, ਸਾਰੇ ਪੰਜਾਬ 'ਚ ਬਹੁਤ ਬੁਰਾ ਹਾਲ ਆ। ਤੇ ਅੱਜ ਸਰੀਰ ਥੋੜ੍ਹਾ ਥਕਾਵਟ 'ਚ ਹੈਗਾ, ਆਵਾਜ਼ ਘੱਟ ਨਿਕਲਦੀ ਤਾਂ ਹੀ ਹੁਣ ਤੜਜੀ ਨਾਲ ਨਹੀਂ ਆਵਾਜ਼ ਨਿਕਲਦੀ। ਕੁਛ ਫਸਲਾਂ ਦੀ ਸੋਚ ਹੋ ਜਾਂਦੀ ਜੀ, ਮਹਿੰਗੇ ਭਾਰੇ ਠੇਕੇ ਭਰ ਭਰ ਰੱਖੇ ਨੇ, ਮਹਿੰਗੇ ਭਾਰਾ ਖਰਚ ਕਰ ਰੱਖਿਆ ਫਸਲਾਂ 'ਤੇ, ਜਦੋਂ ਨੁਕਸਾਨ ਹੁੰਦਾ ਤੇ ਮਨ ਤਾਂ ਜੀ ਡੋਲਦਾ ਹੀ ਆ। ਦੇਖੋ ਬੋਰਾਂ ਬੂਰਾਂ ਕੋਲ ਕਿਵੇਂ ਪਾਣੀ ਪੈ ਰਿਹਾ, ਚੜ੍ਹ ਰਿਹਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਟਾਈਮ ਸਾਢੇ ਚਾਰ ਹੋ ਗਏ ਤੇ ਹੁਣ ਥੋੜਾ ਮੀਂਹ ਰੁਕਿਆ ਹੈਗਾ, ਤਿੰਨ ਵਜੇ ਘੰਟਾ ਹੋ ਗਿਆ ਮੀਂਹ ਰੁਕੇ ਨੂੰ। ਤੇ ਇੰਨੇ ਕੁ ਆਪਣੇ ਮਾੜੇ ਮੋਟੇ ਕੱਪੜੇ ਸੀਗੇ ਜਿਹੜੇ ਸੁਕਾ ਸਕੂ ਲਏ, ਤੇ ਬੱਚਿਆਂ ਨੂੰ ਵੀ ਛੁੱਟੀਆਂ ਕਰਤੀਆਂ, ਕੱਲ ਨੂੰ ਦੇਖੋ ਸਕੂਲ ਲੱਗੂਗਾ ਕਿ ਨਾ। ਸਬਜ਼ੀ ਬਣਾ ਲਈ, ਆਟਾ ਗੁੰਨ ਕੇ ਰੱਖ ਲਿਆ। ਤੇ ਬਸ ਜੀ, ਬਹੁਤ ਜ਼ਿਆਦਾ ਮੀਂਹ ਨਾਲ ਬੁਰਾ ਹਾਲ ਹੋਇਆ ਪਿਆ ਹੈਗਾ ਖੇਤਾਂ 'ਚ ਉਦੋਂ, ਘਰ ਦਾ ਉਦੋਂ, ਡੰਗਰ ਪਸ਼ੂ ਦਾ ਉਦੋਂ ਬੁਰਾ ਹਾਲ, ਸਭ ਦੇ ਸੱਤਾਂ ਚੋਣ ਲੱਗ ਗਈਆਂ ਜਿਹਦੇ ਸੀਗੀਆਂ, ਗਰੀਬ ਗੁਰਬੇ ਦੇ ਵਿਚਾਰਿਆਂ ਦੇ, ਤੇ ਬਹੁਤ ਔਖਾ ਹੋਇਆ ਪਿਆ ਗਾ ਮੀਂਹ ਦੇ ਵਿੱਚ। ਤੇ ਹੁਣ ਦੇਖੋ ਮਹਾਰਾਜ ਸੁੱਖ ਸਾਂਦ ਰੱਖੇ ਮੀਂਹ ਤੋਂ ਵੀ।
ਤੇ ਅੱਜ ਜੀ ਲੈ ਚੱਲਦੇ ਤੁਹਾਨੂੰ ਬਾਹਰਲੇ ਘਰੇ, ਆਜੋ ਬੀਬੀ ਚੱਲੀਏ, ਆਜੋ।
ਹੈਲੋ, ਹਾਂ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪੁੱਤ। ਤੁਹਾਨੂੰ ਪਤਾ ਹੀ ਹੈ ਸਾਰੇ ਪੰਜਾਬ 'ਚ ਹੀ ਮੀਂਹ ਨਾਲ ਬਹੁਤ ਜ਼ਿਆਦਾ ਪਰੇਸ਼ਾਨ ਆ ਪੁੱਤ, ਤੇ ਸਭ ਦੇ ਘਰ 'ਚ ਆਉਣ ਲੱਗ ਗਏ, ਸਭ ਦੀਆਂ ਫਸਲਾਂ 'ਚ ਪਾਣੀ, ਡੰਗਰਾਂ ਦਾ ਕੋਈ ਹਾਲ ਨਹੀਂ, ਫਸਲਾਂ ਦਾ ਕੋਈ ਹਾਲ ਨਹੀਂ, ਘਰਾਂ ਦਾ ਕੋਈ ਹਾਲ ਨਹੀਂ। ਕੀ ਕਰੀਏ ਜੀ? ਜਾਂ ਤਾਂ ਪੈਂਦੀ ਹੈ ਜ਼ਿਮੀਂਦਾਰ ਨੂੰ ਸੋਕੇ ਦੀ ਮਾਰ, ਜਾਂ ਪੈਂਦੀ ਹੈ ਹੜ੍ਹਾਂ ਦੀ ਮਾਰ। ਇਹ ਮਾਰਾਂ ਦੋ ਹੀ ਮਾੜੀਆਂ ਨੇ, ਸੋਕੇ ਦੀ ਵੀ ਤੇ ਹੜ੍ਹਾਂ ਦੀ ਵੀ। ਪਰਮਾਤਮਾ ਅੱਗੇ ਹੱਥ ਜੋੜਦੇ ਹਾਂ, ਸੱਚੇ ਪਾਤਸ਼ਾਹ ਸੁੱਖ ਰੱਖੀ, ਖੈਰ ਰੱਖੀ ਸਾਰੇ ਪਾਸੇ, ਡੰਗਰ ਪਸ਼ੂ 'ਚ ਵੀ, ਫਸਲਾਂ 'ਚ ਵੀ, ਬੰਦਿਆਂ 'ਚ ਵੀ। ਚਲੋ ਘਰ ਤਾਂ ਆਪਣੇ ਫੇਰ ਵੀ ਬਣ ਜਾਣਗੇ ਹਨਾ, ਹੱਲ ਚੱਲ ਹੋ ਗਈ ਘਰਾਂ ਦੀ, ਨੁਕਸਾਨ ਹੋ ਗਿਆ, ਕਣਕਾਂ ਭਿੱਜ ਗਈਆਂ, ਖਲ ਦਾਣੇ ਦਲਾਏ ਤੇ ਉਹ ਭਿੱਜ ਗਏ, ਤੂੜੀਆਂ ਭਿੱਜ ਗਈਆਂ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਪੁੱਤ। ਕਿਤੇ ਖੜਨ ਨੂੰ ਥਾਂ ਨਹੀਂ ਡੰਗਰਾਂ ਨੂੰ, ਬਰਾਂਡੇ ਕੱਚੇ ਡਿੱਗ ਗਏ, ਗਾਡਰੀਆਂ ਡਿੱਗ ਗਈਆਂ, ਮੋਗੇ ਹੋ ਗਏ, ਜਾਂ ਲਗਾਤਾਰ ਹੋ ਗਏ ਤੀਹ ਚਾਲੀ ਘੰਟੇ ਬਾਰਿਸ਼ ਪੈਂਦੀ।
ਤੇ ਜਿਵੇਂ ਤੁਸੀਂ ਦੇਖਿਆ ਸੀ ਕੱਲ ਡੈਡੀ ਨੇ ਵਲੌਗ ਪਾਇਆ ਸੀਗਾ ਖੇਤ ਦਾ, ਤੇ ਬੜਾ ਮੀਂਹ ਖੜਿਆ ਪਿਆ ਸੀਗਾ ਜੀ। ਤੇ ਅੱਜ ਹੁਣ ਮਾੜਾ ਜਿਹਾ ਪਾਣੀ ਨਿਕਲਿਆ ਬਾਹਰਲੇ ਘਰੋਂ ਵੀ, ਮਾੜਾ ਮਾੜਾ ਜਿਹਾ ਹੀ ਨਾ ਜੀ, ਬਸ ਅੱਗੇ ਜੇ ਵਗ ਗਿਆ। ਆ ਤੁਹਾਨੂੰ ਦਿਖਾਉਂਦੇ ਆ ਜੀ, ਆਜੋ ਬੀਬੀ ਚੱਲੀਏ। ਮੋਟਰ ਖੜੀ ਵੀ, ਅਸੀਂ ਆਏ ਪੈਪ ਪਾਉਂਦੇ ਆਂਗੇ, ਆਏ ਅਸੀਂ ਆਪਣੀ ਆਂਟੀ ਕੇ ਹਨਾ ਘਰੋਂ ਪਾਣੀ ਲੈਣੇ ਆਂਗੇ। ਹੋਰ ਫਿਰ ਕੀ ਕਰੀਏ ਜੀ, ਪਾਣੀ ਦਾ ਔਖਾ ਹੋਇਆ ਪਿਆ। ਮੋਟਰ ਹੁਣ ਲਵਾਵਾਂਗੇ ਜੀ, ਕੋਈ ਮਿਲਦਾ ਹੀ ਨਹੀਂਗਾ ਬੋਰ ਲਾਉਣ ਵਾਲਾ।
ਕੀ ਕਰੀਏ, ਰੋਜ਼ ਪਾਣੀ ਕੱਢ ਦਿੰਦਾ ਜੋਤ ਟੋਏ ਚੋਂ।
ਐਂਡ
ਆਹ ਦੇਖੋ, ਐ ਬੁਰਾ ਹਾਲ ਹੋ ਜਾਣਾ ਸਾਡਾ ਤਾਂ, ਚਾਰ ਵੀ ਬਹੁਤ ਜ਼ਿਆਦਾ ਖਰਾਬ ਹੋ ਗਿਆ।
ਦੇਖੋ ਜੀ, ਭਰ ਗਿਆ ਵਾਟਰ, ਵਾਟਰ ਹੋ ਗਿਆ,
ਬੁਰੀ ਹਾਲਤ ਆ ਚਾਰ ਦੀ ਵੀ, ਮਸਾਂ ਦੋ ਜਕਾਂ ਦੀ ਕਮਾਈ ਨਾਲ ਕਰਕੇ ਪਾਇਆ ਸੀਗਾ।
ਪਾਣੀ ਭਰ ਗਿਆ ਜੀ।
ਤੇ ਹਰ ਰੋਜ਼ ਪਾਣੀ ਕੱਢ ਦਿੰਦਾ ਜੋਤ, ਹੁਣ ਆਊਗਾ ਵਿਚਾਰਾ, ਕਿਉਂ ਉਧਰ ਫੁੱਲਾਂ ਤੇ ਗਏ ਤੇ ਅੱਜ ਬਾਕੀ ਆ ਕੇ ਘਰੇ ਡੰਗਰ ਪਸ਼ੂ ਦਾ ਬਹੁਤ ਜ਼ਿਆਦਾ ਕੰਮ ਕੀਤਾਗਾ। ਤੇ ਤੁਹਾਨੂੰ ਦੱਸੀ ਆ ਵੀ ਡੰਗਰਾਂ ਦਾ ਵੀ ਬੁਰਾ ਹਾਲ ਆ, ਕੱਖ ਕੰਡਾ ਵੀ ਪਾਇਆ ਬਹੁਤ ਜ਼ਿਆਦਾ। ਕੰਮ ਧੰਦੇ ਤੁਹਾਨੂੰ ਪਤਾ ਮੁੱਕਦੇ ਨਹੀਂ ਹੈਗੇ ਪੁੱਤ ਬਹੁਤ ਜ਼ਿਆਦੇ। ਤੇ ਕੀ ਕਰੀਏ ਹੁਣ, ਪ੍ਰਮਾਤਮਾ ਅੱਗੇ ਹੱਥ ਜੋੜੋ ਆਪਾਂ ਸਾਰੇ ਵੀ, ਪ੍ਰਮਾਤਮਾ ਖੈਰ ਰੱਖ, ਹੁਣ ਬੱਦਲ ਚੱਕ ਲੈ ਤੇ ਖੈਰ ਸੁੱਖ ਨਾਲ ਡੰਗਰ ਪਸ਼ੂ ਤੰਦਰੁਸਤੀ ਰੱਖੇ ਮਹਾਰਾਜਾ, ਤੇ ਕੱਖ ਕੰਡਾ ਬਚ ਜੂਗਾ ਆਪਣਾ। ਬਚਣਾ ਤਾਂ ਕਿਹੜਾ ਹੁਣ ਤਾਂ ਜੀ, ਕੋਈ ਹਾਲ ਨਹੀਂ, ਬੁਰਾ ਹਾਲ ਆ ਫਸਲਾਂ ਦਾ।
ਤੇ ਜੀ ਤੁਹਾਨੂੰ ਇੱਕ ਗੱਲ ਦੱਸੀਏ, ਜਿਵੇਂ ਸਾਡੇ ਸਕੂਲ 'ਚ ਨਾ, ਸਕੂਲ ਕੋਲੇ ਨਹਿਰ ਆ ਗਈ ਤੇ ਕੱਲ ਹਨਾ ਮਤਲਬ ਇੰਨਾ ਡਰ ਲੱਗੇ ਸਾਨੂੰ ਸਕੂਲ 'ਚ, ਆਏ ਪਾਣੀ ਆਏ ਉੱਤੋਂ ਉੱਤੋਂ ਲੰਘੇ, ਮਤਲਬ ਸਾਡਾ ਸਕੂਲ ਵੀ ਸਾਰਾ ਪਾਣੀ ਨਾਲ ਭਰ ਗਿਆ ਸੀਗਾ। ਤੇ ਕੱਲ ਸਾਨੂੰ ਡੇਢ ਵਜੇ ਛੁੱਟੀ ਕਰਤੀ ਸੀਗੀ ਤੇ ਬੜਾ ਡਰ ਲੱਗਦਾ ਸੀਗਾ ਸਕੂਲ ਹੀ ਨਾ ਡਿੱਗ ਜੇ।
ਦੱਸ ਇੱਥੋਂ ਕਿੱਥੋਂ ਚਾਰ ਕੱਢੀਏ, ਕੱਲੀ ਤੂੜੀ ਨਾਲ ਡੰਗਰ ਨਹੀਂ ਰੱਜਦੇ, ਉਹ ਵੀ ਭਿੱਜੀ ਹੋਈ ਤੂੜੀ ਆ। ਦਾਣਾ ਬਥੇਰਾ ਪਾਉਂਦੇ ਆ, ਦੁੱਧ ਨਹੀਂ ਦਿੰਦੇ ਨਾਲੇ ਪਸ਼ੂ, ਨਾਲੇ ਸਾਡਾ ਚਾਰ ਖਰਾਬ ਹੋ ਗਿਆ, ਸਭ ਦਾ ਹੀ ਹੋ ਗਿਆ, ਬਹੁਤ ਜ਼ਿਆਦਾ ਬੁਰਾ ਹਾਲਤ ਹੈ ਜੀ।
ਤੇ ਆ ਤੁਹਾਨੂੰ ਜੀ ਸਵੀਮਿੰਗ ਪੂਲ ਦਿਖਾਈਏ, ਮੈਂ ਤਾਂ ਦੇਖਿਆ ਹੀ ਸੀਗੀ ਪਹਿਲਾਂ, ਗੇੜਾ ਮਾਰ ਗਈ ਸੀਗੀ, ਬੜਾ ਮਨ ਖਰਾਬ ਹੋਇਆ ਦੇਖ ਕੇ।
ਤੇ ਬਹੁਤ ਜ਼ਿਆਦਾ ਔਖਾ ਹੈ। ਵਾਹਿਗੁਰੂ ਤੰਦਰੁਸਤੀ ਰੱਖ। ਨਾ ਲੀੜੇ ਸੁੱਕਦੇ ਨੇ, ਕੀ ਦੋਸ਼ ਹੈ ਬੁੜੀਆਂ ਨੂੰ ਵਿਚਾਰੀਆਂ ਨੂੰ, ਕਿਉਂ ਲੀੜੇ ਭਿੱਜਦੇ ਵੀ ਜ਼ਿਆਦੇ ਨੇ ਪੁੱਤ।
ਅੱਜ ਤੁਹਾਨੂੰ ਦਿਖਾਈਏ ਸਵੀਮਿੰਗ ਪੂਲ, ਦੇਖੋ ਮਿੱਟੀ ਖੜੀ ਆ ਅੱਧੀ ਤਾਂ, ਅੱਧੀ ਮਿੱਟੀ।
ਜੋ ਤਾਂ ਡਿੱਗੀ ਨਾ ਪਾਵਾਂ। ਦੇਖੋ ਕਿੱਡਾ ਕਿੱਡਾ ਪਾਣੀ, ਰੇਗ ਚੜ ਗਈ ਇਹ 'ਚ ਵੀ, ਖੇਲ 'ਚ ਵੀ।
ਆਹ ਦੇਖੋ ਜੀ ਮਿੱਟੀ ਹੈ, ਮਿੱਟੀ ਪਾਣੀ ਦੇਖੋ। ਆਹ ਤੁਸੀਂ ਸਾਡਾ ਖੇਤ ਹੀ ਦੇਖ ਲਓ ਜੀ।
ਹਾਂ, ਇੱਧਰੋਂ ਰੇਗ ਪੈ ਗਈ, ਇੱਧਰੋਂ ਬੁਰਾ ਹਾਲ ਦੇ ਇਹਦਾ ਖੇਲ ਦਾ ਹੋ ਗਿਆ। ਦੱਸ ਕੀ ਬਣੂਗਾ ਕੀ ਨਾ ਬਣੂਗਾ ਫਸਲਾਂ ਦਾ। ਦੇਖੋ ਐਡਾ ਉੱਚਾ, ਚਾਰ ਫੁੱਟ ਉੱਚਾ ਥਾਂ ਹੈ, ਚਾਰ ਫੁੱਟ ਉੱਚਾ ਪਾਣੀ ਚੜ ਗਿਆ ਇੱਥੇ। ਆਲੇ ਦਾਲੇ ਖੇਲ ਦੇ ਮਿੱਟੀ ਲਾਈ ਹੋਈ ਹੈ। ਬਹੁਤ ਜ਼ਿਆਦਾ ਬੁਰੀ ਹਾਲਤ ਆ ਪੁੱਤ, ਜਿੰਨੀ ਕਹਿ ਓਨੀ। ਪ੍ਰਮਾਤਮਾ ਖੈਰ ਰੱਖੇ। ਬਿੰਦਕ ਧੁੱਪ ਨਿਕਲੀ ਤੀ, ਹੁਣ ਫੇਰ ਬੱਦਲਵਾਈ ਪੂਰੀ ਹੋ ਗਈ। ਤੇ ਇਸ ਕਰਕੇ ਫਿਰ ਆਪਣੇ ਕੱਖ ਕੰਡੇ ਦਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਊਗਾ। ਕੀ ਕਰੀਏ ਫਿਰ? ਮੈਂ ਤਾਂ ਇੱਧਰ ਜਾਂਦੀ ਨਹੀਂ, ਤੂੰ ਡਿੱਗ ਨਾ ਪਵਾਂ ਭਾਈ। ਹੈਂ, ਕੋਈ ਅਮਰੂਦ ਨਹੀਂ ਹੈਗਾ ਹੁਣ, ਥੱਲੇ ਡਿੱਗ ਗਏ ਅਮਰੂਦ।
ਬੀਬੀ ਗੱਲ ਸੁਣਿਓ ਹੁਣ।
ਆਪਾਂ ਤੋਂ ਇੱਧਰ ਬੇਬੇ ਮੁੱਕੀ ਕਰਕੇ ਤੇਰੀ ਆਇਆ ਨਹੀਂ ਗਿਆ, ਸਾਰੇ ਥੱਲੇ ਡਿੱਗ ਗਏ ਅਮਰੂਦ ਵੀ।
ਹੂੰ ਅਮਰੂਦ ਮੈਂ ਦੋ ਹੁਣੇ ਤੋੜ ਕੇ ਲੈ ਕੇ ਗਈ ਸੀ, ਇਹਦਾ ਹੈਗਾ ਇੱਕ, ਮੈਂ ਤੋੜ ਲਿਆਉਂਦੀ ਹਾਂ, ਕੋਈ ਨਹੀਂ ਭੱਜ ਕੇ।
ਅੱਛਾ, ਮੈਥੋਂ ਤਾਂ ਇੱਧਰ ਪਾਣੀ ਆ ਐਡਾ ਐਡਾ, ਖੇਲ ਉੱਤਦੀ ਕੋਈ ਨਹੀਂ ਜਾਇਆ ਜਾਂਦਾ। ਕਰੀਏ ਕੀ ਬਾਰਿਸ਼ ਦਾ? ਦੇਖੋ ਜੋ ਕਿੰਨੀ ਬੱਦਲਵਾਈ ਬਣੀ ਹੋਈ ਆ, ਕੀ ਕੁਛ ਬਣਿਆ ਹੋਇਆ
ਤੇ ਜਿਵੇਂ ਤੁਸੀਂ ਕੱਲ ਦੇਖੀ ਸੀਗਾ ਡੈਡੀ ਦਾ ਬਲੌਗ, ਮਤਲਬ ਮਨ ਖਰਾਬ ਹੋ ਗਿਆ, ਆਏ ਪੂਰੇ ਗੋਡਿਆਂ ਗੋਡਿਆਂ ਤੱਕ ਤਾਂ ਜੀ ਪਾਣੀ ਸੀਗਾ।
ਫਿਰ।
ਆਹ ਦੇਖੋ ਹਜੇ ਹਨਾ ਵੀ ਮਾੜਾ ਜਿਹਾ ਹਨਾ ਪਾਣੀ ਉਹ ਹੋਇਆਗਾ।
ਖੇਤਾਂ 'ਚ ਜਾ ਕੇ ਬੁੱਲ ਲਮਕਾ ਕੇ ਮੁੰਡੇ ਆ ਜਾਂਦੇ ਨੇ ਵਿਚਾਰੇ, ਕਿਉਂ ਪੈਲੀਆਂ ਦਾ ਬਹੁਤ ਬੁਰਾ ਹਾਲ ਹੈ। ਅੱਧੀ ਕਮਾਈ ਕਰ ਲਈ ਪੈਲੀਆਂ ਦੀ ਹਨਾ, ਤੇ ਹੁਣ ਕੀ ਕਰੀਏ? ਹਰਕੇ ਅੱਜ ਉਹ ਉੱਥੇ ਬੋਰ ਖੋਲਿਆ ਇੱਕ, ਉੱਧਰ ਜਾਵੇ ਤਾਂ ਤੁਹਾਨੂੰ ਤਰਸੇਮ ਦਿਖਾਵੇ ਵੀ ਐ ਖੜਕਾ ਹੁੰਦਾ ਪਾਣੀ।
ਡੈਡੀ ਜੀ ਲੈ ਕੇ ਜਾਣਗੇ ਤੁਹਾਨੂੰ, ਦਿਖਾਉਣਗੇ।
ਤੇ ਥੱਲੇ ਬੋਰ ਖੋਲਿਆ ਜਿਹੜਾ ਪਰ ਖੜਾ ਤੀਗਾ, ਉਹ ਬੋਰ ਖੋਲਤਾ, ਉਹਦੇ ਵਿੱਚ ਪਾਣੀ ਜਾਂਦਾ ਧਰਤੀ ਦੇ, ਐ ਦੈਂ ਦੈਂ ਡਿੱਗਦਾ, ਖੜਕਾ ਹੁੰਦਾ ਦੂਰੋਂ, ਐ ਭਮੀਰੀ ਪੈਂਦੀ ਆ ਪਾਣੀ ਦੀ। ਪੁੱਤ ਕੀ ਕਰੀਏ ਵੀ ਜੇ ਪਾਣੀ ਉੱਤਰ ਜੇ ਥੋੜਾ ਜਿਹਾ ਆਪਣਾ ਇਹ ਵਾਹਣ ਵੀ ਨਹੀਂ, ਮੈਂ ਪਾਣੀ ਵਾਹਣ ਨਹੀਂ, ਮੈਂ ਮੀਂਹ ਜ਼ਿਆਦੇ ਆ, ਬਹੁਤ ਜ਼ਿਆਦੇ। ਕੱਲ ਤੁਹਾਨੂੰ ਦਿਖਾਇਆ ਤੀ, ਹੜ੍ਹ ਆਉਣ ਵਾਲਾ ਹੀ ਕੰਮ ਹੈ, ਕਿਉਂ ਪੈਂਤੀ ਛੱਤੀ ਘੰਟੇ ਕੋਈ ਥੋੜਾ ਨਹੀਂ ਹੁੰਦਾ ਮੀਂਹ, ਮਾੜਾ ਜੀ ਹਟਦਾ ਮਾੜਾ ਮੋਟਾ।
ਤੇ ਜਿਵੇਂ ਤੁਹਾਨੂੰ ਪਤਾ ਹੀ ਆ ਹੀਰੋ ਕਲਾਂ ਤਾਂ ਬੀਬੀ ਹੋ ਆ ਗਏ, ਹੜ੍ਹ ਹੀ ਆ ਗਏ
ਪਰਸੋਂ ਦਾ ਪੈਣ ਲੱਗਿਆ, ਪਰਸੋਂ ਦਾ ਪੈਣ ਲੱਗਿਆ ਸੀ ਜੀ। ਮੇਰੀ ਜਠਾਣੀ ਦਾ ਵਿਚਾਰੀ ਦਾ ਠੰਡੇ ਮਤੇ ਵਾਲੀ ਗਈ ਦਾ ਮੀਂਹ ਪਿਆ ਵਿਚਾਰੀ ਦੇ, ਤੇ ਅੱਜ ਉਹ ਸੰਸਕਾਰ ਤੇ ਵੀ ਮੀਂਹ, ਫੁੱਲਾਂ ਤੇ ਵੀ ਮੀਂਹ, ਗੱਡੀ 'ਚ ਫੁੱਲ ਚੁੱਕ ਕੇ ਲਿਆਇਆ, ਫਿਰ ਕਰੀਏ ਕੀ ਚਾਰ ਬੰਦੇ ਜਾ ਕੇ ਵਿਚਾਰੀ।
ਤੇ ਬਾਹਲਾ ਦੁੱਖ ਹੁੰਦਾ ਗਾ ਜੀ। ਤੇ ਜੀ ਬਾਹਲਾ ਦੁੱਖ ਹੁੰਦਾ ਜਦੋਂ ਐਂ ਕਹਿੰਦੇ ਵੀ ਘਰ ਡਿੱਗ ਗਏ ਹਨਾ, ਮੈਂ ਆਪਦੇ ਆਪ ਨੂੰ ਡਰ ਜਿਹਾ ਲੱਗਣ ਲੱਗ ਜਾਂਦਾ ਹੈਗਾ।
ਹੋਰ ਡਰ ਤਾਂ ਲੱਗਦਾ, ਸੱਚੀ ਗੱਲ ਹੈ। ਤੇ ਕੋਈ ਬਾਹਰ ਜਾਣ ਜੋਗਰਾ ਨਹੀਂ, ਸੜਕ ਤੇ ਵੀ ਵੱਡੀ ਮੇਨ ਸੜਕ ਤੇ ਬਹੁਤ ਬੁਰਾ ਹਾਲ ਹੈ। ਰਿਸ਼ਤੇਦਾਰ ਇੱਕ ਇੱਕ ਦੋ ਦੋ ਹੀ ਆਏ ਤੇ ਗੱਡੀਆਂ ਤੇ ਸਾਰੇ ਵੀ ਬੁਰਾ ਹਾਲ ਹੈ ਭਾਈ ਪਾਣੀ ਦਾ।
ਹਾਂਜੀ।
ਤੇ ਕੀ ਕਰੀਏ ਫਿਰ ਹੁਣ, ਪ੍ਰਮਾਤਮਾ ਦੀ ਖੇਡ ਹੈ, ਪ੍ਰਮਾਤਮਾ ਖੈਰ ਰੱਖੇ ਇੱਥੋਂ। ਹੁਣ ਰੱਬਾ ਮੀਂਹ ਬੰਦ ਕਰ, ਹੈਂ ਪ੍ਰਮਾਤਮਾ ਸੱਚੇ ਪਾਤਸ਼ਾਹ, ਹੁਣ ਬੰਦ ਕਰ ਮੀਂਹ, ਫੇਰ ਪਾ ਦੀ, ਤੇਰਾ ਫਸਲਾਂ ਨੂੰ ਸਾਹ ਆ ਜਾਣ ਦੇ ਸੱਚੇ ਪਾਤਸ਼ਾਹ। ਤੇਰੀ ਕਰੀ ਤਾਂ ਅਸੀਂ ਮੋੜ ਨਹੀਂ ਸਕਦੇ, ਜੋ ਤੈਨੂੰ ਚੰਗੀ ਲੱਗੂ ਉਹੀ ਕਹੂ ਤੇਰੇ ਮੂਹਰੇ, ਪਰ ਹੱਥ ਬੰਨ੍ਹ ਕੇ ਬੇਨਤੀ ਕਹਿ ਸਕਦੇ ਹਾਂ। ਡੰਗਰ ਪਸ਼ੂ ਦਾ, ਕੱਪੜੇ ਲੀੜੇ ਦਾ, ਸਭ ਕਾਸੇ ਦਾ ਬੁਰਾ ਹਾਲ ਹੈ, ਕੀ ਕਰੀਏ ਕੀ ਨਾ ਕਰੀਏ।
ਆਹ ਦੇਖੋ ਜੀ, ਇਹ ਤਾਂ ਇੰਨੀ ਆ ਜਮਾਂ ਥੱਲੋਂ ਮਿੱਟੀ ਹੈਗੀ, ਹਜੇ ਅੱਧਾ ਜਿਹੜਾ ਸਵੀਮਿੰਗ ਪੂਲ ਹੈਗਾ ਉਹ ਅੱਧਾ ਅੱਧਾ ਭਰਿਆ ਪਿਆ ਹੈਗਾ, ਬਸ ਆਹ ਪਾਣੀ ਹੈਗਾ।
ਆਹ ਤਾਂ ਬਾਹਲੀ ਰੇਲ ਆ ਗਈ ਆਪਣੇ, ਇੱਕ ਮਿੰਟ ਇੱਧਰ ਮਿੱਟੀ ਤੋਂ ਦਿਹਾੜੀ ਦਾ ਭਾਈ।
ਤੇ ਕੀ ਕਰੀਏ ਹੁਣ ਦੇਖੋ ਹੈ,
ਚਾਰ ਫੁੱਟ ਉੱਚੀ ਹੈ ਖੇਲ ਵਾਲੇ ਦਾ, ਦੇਖ ਲੈ ਸਾਰਾ ਭਰ ਗਿਆ ਪਾਣੀ, ਚਾਰ ਚਾਰ ਫੁੱਟ ਪਾਣੀ ਚੜਿਆ ਪਿਆ ਗਾ, ਉੱਚਾ ਥਾਂ ਇੱਥੇ ਚਾਰ ਫੁੱਟ।
ਸਾਰਾ ਪਾਣੀ ਭਰ ਗਿਆ ਜੀ।
ਕੀ ਕਰੀਏ ਫਿਰ ਹੁਣ, ਹਲੇ ਕਿਹੜਾ ਬਾਗਿਆ ਨੀ ਤੂੰ ਬਾਰਸੋ ਗਈ ਨੀ ਪੁੱਤ, ਕੀ ਕਰੀਏ।
ਹਾਏ ਜੀ, ਤਾਂ ਰੱਬ ਸੁੱਖ ਰੱਖੇ ਹੈ ਨਾ। ਖੇਤ ਫਿਰ ਕੀ ਹੁਣ ਫਾਇਦਾ ਬਿੰਦੇ ਬਿੰਦੇ ਕਹਿੰਦਾ ਜੀ, ਫਸਲ ਹੀ ਖਰਾਬ ਹੁੰਦੀ ਆ ਹਨਾ, ਮੀਂਹ ਆਈ ਜਾਂਦਾ
ਪੁੱਤ ਤਾਂ ਹਰਾ ਭਰਾ ਹੋ ਗਿਆ ਖੇਤ, ਹੂੰ ਥੱਲੇ ਪ੍ਰਮਾਤਮਾ ਜੜਾਂ ਤੇ ਖੈਰ ਰੱਖੀ ਸੱਚੇ ਪਾਤਸ਼ਾਹ। ਤੂੰ ਤਾਂ ਤੈਨੂੰ ਅੰਨਦਾਤਾ, ਤੂੰ ਸਭ ਦਾ ਤੈਨੂੰ ਫਿਕਰ ਆ, ਸਾਨੂੰ ਤਾਂ ਕੀ ਫਿਕਰ ਆ, ਤੈਨੂੰ ਹੀ ਫਿਕਰ ਆ ਪ੍ਰਮਾਤਮਾ। ਤੇ ਤੂੰ ਹੀ ਡੋਬਣ ਵਾਲਾ, ਤੂੰ ਹੀ ਸਾਹ ਦਵਾਉਣ ਵਾਲਾ, ਤੂੰ ਹੀ ਮਾਰਨ ਵਾਲਾ, ਤੂੰ ਹੀ ਰੱਖਣ ਵਾਲਾ। ਤੇਰੇ ਮੂਹਰੇ ਬੇਨਤੀ ਹੈ ਵੀ ਸੱਚੇ ਪਾਤਸ਼ਾਹ ਹੁਣ ਮੀਂਹ ਨਾ ਆਵੇ ਹਨਾ, ਫੇਰ ਪਾ ਦੀ ਸਾਂਭ ਲੈ ਹੀ ਮੀਂਹ ਨੂੰ, ਤੇ ਬਹੁਤ ਜ਼ਿਆਦਾ ਮੀਂਹ ਪੈ ਗਿਆ ਹੁਣ
ਜੀ। ਇੱਕ ਪਰਮਾਤਮਾ ਵੀ ਕੀ ਕਰੇ, ਕੋਈ ਤਾਂ ਕਹਿੰਦਾ ਮੀਂਹ ਆ ਜੇ, ਕੋਈ ਕਹਿੰਦਾ ਮੀਂਹ ਨਾ ਆਵੇ, ਹੁਣ ਕੀ ਕਹਿ ਸਕਦੇ ਹਾਂ।
ਸਾਰੇ ਪੰਜਾਬ 'ਚ ਹੀ ਆ ਮੀਂਹ ਪੁੱਤ, ਤੁਹਾਨੂੰ ਪਤਾ ਹੀ ਹੈ।
ਹੋਰ ਹਾਂਜੀ
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਕਿੰਨਾ ਕੁ ਹੈ। ਸਾਡੇ ਤਾਂ ਬਹੁਤ ਜ਼ਿਆਦਾ ਬੁਰਾ ਹਾਲਤ ਹੈ, ਗਰੀਬਾਂ ਦੇ ਘਰ ਡਿੱਗ ਗਏ ਹੈਂ, ਤੂੜੀ ਦਾਣੇ ਭਿੱਜ ਗਏ ਗਰੀਬਾਂ ਦੇ, ਜਿਹਦੇ ਟਾਇਲ ਵਾਲੇ ਦਾ ਘਰ ਤੀ। ਗਰੀਬਾਂ ਦੀ ਹੈਲਪ ਸਰਕਾਰ ਨੂੰ ਕਰਨੀ ਚਾਹੀਦੀ ਆ ਜ਼ਰੂਰ, ਹੈਂ ਬੇਨਤੀ ਹੋਈ ਆ ਸਰਕਾਰਾਂ ਮੂਹਰੇ ਵੀ।
ਜ਼ਰੂਰ ਜੀ, ਇਹ ਤਾਂ ਅਸੀਂ ਕਹਿੰਦੇ ਹਾਂ। ਹਾਂਜੀ
ਤੇ ਚੁੱਲ੍ਹੇ ਨਹੀਂ ਤੁਰਦੇ ਗਰੀਬਾਂ ਤੋਂ, ਘਰ ਕਿੱਥੇ ਬਣਨਗੇ ਪੁੱਤ ਹਨਾ, ਬਹੁਤ ਮਹਿੰਗਾਈ ਜ਼ਿਆਦਾ ਕਸੂਤੀ ਆ।
ਤੇ ਕੀ ਕਰੀਏ, ਕੀ ਨਾ ਕਰੀਏ? ਅਗਲਾ ਆਪਦੇ ਘਰੇ ਟਾਈਮ ਪਾਸ ਹਰੇਕ ਬੰਦਾ ਮਸਾਂ ਕਰਦਾ ਗਾ। ਜਦੋਂ ਇਹੋ ਜਿਹੀ ਮਾਰ ਪੈਂਦੀ ਹੈ, ਫਿਰ ਬਹੁਤ ਝੱਲਣੀ ਔਖੀ ਹੋ ਜਾਂਦੀ ਹੈ। ਕਿਸੇ ਦੇ ਪੈਣ ਨੂੰ ਥਾਂ ਨਹੀਂ, ਕਿਸੇ ਦੇ ਰੋਟੀ ਪਕਾਉਣ ਨੂੰ ਥਾਂ ਨਹੀਂ, ਤਿੱਪ ਤਿੱਪ ਕਰਕੇ ਸੱਤਾਂ 'ਚ ਆਉਂਦੀਆਂ ਨੇ। ਤੇ ਕੋਈ ਕਿਸੇ ਦੇ ਲੈਟਰ ਲੂਟਰ ਪਾਇਆ ਜਿਹਦਾ, ਉਹਦੇ ਚੱਕ ਕੇ ਗੈਸ ਰੋਟੀ ਪਕਾ ਕੇ ਲਿਆਉਂਦੇ ਨੇ। ਪੈਣ ਨੂੰ ਥਾਂ ਨਹੀਂ ਹੈਗਾ ਕੋਈ, ਐ ਮੰਜੇ ਡ- ਜੋੜ ਕੇ ਕਾਗਜ਼ ਪਾਏ ਲੈ ਕੇ ਉੱਤੇ ਪੈਂਦੇ ਨੇ ਚਾਰ ਚਾਰ।
ਹੁਣ ਤਾਂ ਜੀ ਐ ਹੋਇਆ ਪਿਆ ਗਾ, ਜਿਹਨੇ ਨਵੇਂ ਲੈਂਟਰ ਪਾਏ ਉਹਨਾਂ ਦੇ ਵੀ ਲੈਂਟਰ ਚ ਆਉਂਦੇ ਨੇਗੇ।
ਹਾਂ, ਹੋਰ ਚਾਰ ਚਾਰ ਮੰਜੇ ਜੋੜ ਕੇ ਨਾ ਉੱਤੇ ਕਾਗਜ਼ ਐ ਪਾ ਕੇ ਫੇਰ ਪੈਂਦੀ ਹੈ ਤੁਹਾਨੂੰ। ਇੰਨੀ ਬੁਰੀ ਹਾਲਤ ਹੋ ਗਈ ਸਾਡੇ ਤਾਂ।
ਹਾਂਜੀ।
ਘਰ ਚ ਆਉਂਦੇ ਨੇ ਕੱਚੇ ਨੇ ਜਿਹੜੇ ਸੱਤਾਂ ਟੈਲ ਵਾਲੇ ਵਾਲੀਆਂ, ਸਾਡੀ ਤਾਂ ਆਪ ਚ ਆਉਂਦੀ ਆ ਭਾਈ, ਕੀ ਕਰੀਏ?
ਸਾਡੇ ਜੀ ਵਾਸ਼ਰੂਮ ਡਰ ਲੱਗਦਾ ਵੀ ਉੱਤੇ ਨਾ ਡਿੱਗ ਜਾਣ।
ਆਹ ਦੇਖੋ, ਐਡੇ ਐਡੇ ਭਾਰੇ ਪੱਟ ਤੇ ਫਰਸ਼ ਤੱਕ ਉਹਦੀ ਸ਼ੈੱਡ ਦੀ ਵੀ ਕੀ ਦੋ ਸਾਡੇ ਕੀ ਹਾਲਤ ਹੈ, ਫਰਸ਼ ਨਾ ਪੱਟਿਆ ਜਾਵੇ ਹੁਣ।
ਦੇਖੋ ਪਾਣੀ ਨਾਲ ਕੀ ਹੋਇਆ।
ਜੋਤ ਵਿਚਾਰਾ ਕੱਲਾ ਕੀ ਕਰੇ? ਤਾਹਾਂ ਤੋਂ ਜਦੋਂ ਪਾਣੀ ਆਇਆ, ਐ ਡਿੱਗ ਡਿੱਗ ਕੇ ਲਿਆਉਂਦਾ, ਖੋਰ ਖੋਰ ਸਾਰੀ ਇੱਧਰ ਪਾਤੀ, ਤਲਿਆ ਚ ਪਾਤੀ ਖੋਰ ਖੋਰ ਕੇ।
ਆਹ ਦੇਖੋ ਜੀ, ਜਿੰਨਾ ਵੀ ਇੱਥੇ ਉੱਤੋਂ ਆ ਦੇਖੋ, ਉੱਤੋਂ ਪਾਣੀ ਆਉਂਦਾ ਹੁੰਦਾ ਹਨਾ, ਜਿਵੇਂ ਉੱਤੋਂ ਪਾਣੀ ਆ ਕੇ ਡਿੱਗਦਾ ਸੀਗਾ, ਪਾਣੀ ਆ ਮਿੱਟੀ ਆ ਦੇਖੋ ਉਧਰੋਂ ਦੀ ਆਏ ਜਾ ਜਾ ਕੇ ਸਾਰਾ ਸਵਿਮਿੰਗ ਪੂਲ ਭਰਤਾ ਮਿੱਟੀ ਨੇ। ਆ ਹੁਣ ਆਏ ਆ ਜੀ, ਐ ਨਹੀਂ ਪਤਾ ਫਰਸ਼ ਟੁੱਟ ਨਾ ਜਾਵੇ।
ਨਿਆਂ ਕੱਢਤੀਆਂ, ਇੱਟਾਂ ਕੱਢਤੀਆਂ ਤੇ ਫਰਸ਼ ਦੀਆਂ ਤੜਕੇ ਲਵਾਵਾਂਗੇ ਮਿੱਟੀ ਜੋਤ ਤੋਂ ਵਿਚਾਰੇ ਤੋਂ। ਤੇ ਇਹਨਾਂ ਦੀ ਅਕੈਡਮੀ 'ਚ ਵੀ ਬਹੁਤ ਜ਼ਿਆਦਾ ਪਾਣੀ ਖੜਾ ਹੈ। ਛੁੱਟੀ ਕਰਤੀ ਬੱਚਿਆਂ ਨੂੰ।
ਹੋਰ ਜੀ।
ਇੱਕ ਨਹਿਰ ਹੈ ਲਵੇ ਦੀ, ਵਿਚਾਰੇ ਟੀਚਰ ਵੀ ਡਰਦੇ ਨੇ, ਕੀ ਕਰਨ। ਜੋਤ ਕੀ ਕਰੇ ਵਿਚਾਰਾ, ਜੋਤ ਨੂੰ ਕੋਈ ਦੋਸ਼ ਨਹੀਂ।
ਆਹ ਦੇਖੋ ਜੀ, ਇੱਧਰ ਵੀ ਐ ਹੋਇਆ ਪਿਆ।
ਹਾਂ, ਸਾਰਾ ਧਨੀਆ ਪਾਲਕ ਹਰਾ ਹੋ ਗਿਆ ਸੀ, ਸਾਰਾ ਮੀਂਹ ਨੇ ਕੁੱਟਤਾ। ਹੁਣ ਤਾਂ ਦੁਬਾਰੇ ਲਾਉਣਾ ਪਊ ਨੀ ਤੂੰ।
ਹਾਂਜੀ। ਦੇਖੋ ਮੈਂ ਤੇ ਬੀਬੀ ਨੇ
ਇੰਨੀ ਖੇਚਲਾ ਕਰੀ ਤੀ, ਸਾਰਾ ਉੱਗ ਗਿਆ ਤੀ, ਸਾਰਾ ਕੁੱਟਤਾ ਮੀਂਹ ਨੇ।
ਮੈਂ ਤੇ ਬੀਬੀ ਨੇ ਜੀ ਇੰਨੀ ਮਤਲਬ ਉਹ ਕਰਿਆ ਸੀਗਾ,
ਰੇਗ ਪੈ ਗਈ, ਸਾਰਾ ਮਾਰਤਾ, ਇੰਨਾ ਨਾ ਹਰਾ ਹੋ ਗਿਆ ਤੀਗਾ। ਕਿਤੇ ਕਿਤੇ ਦੇਖੋ ਡਾਲ ਹੈਗਾ ਉਹ ਵਧੀਆ।
ਉਹ ਕਿਤੋਂ ਕਿਤੋਂ ਹੀ ਦਿਖਦਾਗਾ।
ਹਾਂ, ਜਿੱਥੇ ਕੋਈ ਉੱਚਾ ਥਾਂ ਸੀ।
ਹਾਂਜੀ, ਆ ਦੇਖੋ ਕਿਤੇ ਕਿਤੇ ਹੀ।
ਤੇ ਐਂ ਤੇ ਵੀ ਲਾਇਆ ਤੀਗਾ ਗੁੱਡੇ ਦਾ ਗੱਡ ਕੇ, ਦੁਖੀ ਹੋ ਕੇ ਵੀ ਗੇਤਾ ਹੱਥ ਪੈ ਜੂਗਾ। ਆਤਮਾ ਦੀ ਨਿਗਾਹ ਸਿੱਧੀ ਹੋਵੇ, ਪਰਮਾਤਮਾ ਕਹਿੰਦਾ ਲਾ ਪਾਲਕ ਤੈਨੂੰ ਖਵਾਉਣਾ ਗੇਤਾ ਹੈ।
ਹਾਂਜੀ।
ਚੱਲ ਫੇਰ ਲਾ ਲਾਂਗੇ, ਕੋਈ ਨਾ, ਵਾਹਿਗੁਰੂ ਆਪ ਹੀ ਦੇਊਗਾ ਹਨਾ, ਇਸੇ ਨੂੰ ਫਿਕਰ ਹੈ। ਆਪਣੀ ਗਿੱਦੜ ਦੀ ਕਾਹਲ ਨਾਲ ਬੇਰ ਨਹੀਂ ਪੱਕਦੇ, ਇਹ ਤਾਂ ਰੁੱਤ ਸਿੱਕਰੀ ਪੱਕਣਗੇ। ਜਦੋਂ ਪਰਮਾਤਮਾ ਦਾ ਹੁਕਮ ਹੋਇਆ ਉਦੋਂ ਪਾਲਕ ਹੋਊਗਾ ਆਪਣਾ।
ਢੋਲ ਭਰਿਆ ਹੋਇਆ ਹੈਗਾ, ਹੱਥ ਧੋਣ ਨੂੰ ਜਿਵੇਂ ਪਾਣੀ ਨਹੀਂ ਹੁੰਦਾ ਹੈਗਾ, ਹੱਥ ਧੋਣ ਨੂੰ ਆ ਢੋਲ, ਭਾਂਡੇ ਮਾਂਜਣ ਨੂੰ ਬੱਠਲ, ਠੀਕ ਹੈ, ਭਾਂਡੇ ਆਪਾਂ ਧੋਤੇ, ਮਤਲਬ ਦਾਲ ਸਬਜ਼ੀ ਬਣਾਉਣ ਨੂੰ, ਠੀਕ ਹੈ, ਇਹ ਚਾਚੂ ਬਣਾਉਣ ਨੂੰ।
ਢੋਲ ਭਰ ਭਰ ਪਾਣੀ ਦੇ, ਕੀ ਕਰੀਏ?
ਤੇ ਇੱਧਰ ਜੀ ਪਾਣੀ ਰੱਖਿਆ ਗਾ
ਲੱਗੀ ਰੋਟੀ ਬਣਾਉਣਾ ਨੂੰ ਹਾਂ ਤਾਂ ਮੈਂ ਚਾਹੀ ਪਈ ਆ ਹੁਣ।
ਨਹਾਉਣ ਵਾਸਤੇ, ਜੇ ਕਿਸੇ ਨੇ ਨਹਾਉਣਾ ਗਾ। ਟੈਂਕੀ ਭਰਦੀ ਨਹੀਂ, ਕੀ ਕਰੀਏ, ਭਾਂਡੇ ਭਰਨੇ ਪੈਣਗੇ ਇਹ। ਤੇ ਤਾਂ ਇਹ ਕਿ ਜਿਵੇਂ ਆਪਾਂ ਪੈਪ ਲਵਾ ਕੇ ਹੈ ਨਾ ਪਾਣੀ ਕੱਢ ਲੈਂਦੇ ਹੈਗੇ, ਫਿਰ ਪਾਣੀ ਭਰ ਲੈਂਦੇ ਹਾਂ, ਥੋੜ੍ਹਾ ਮੋਟਾ ਕੰਮ ਕਰ ਲੈਂਦੇ ਹਾਂ ਪਾਣੀ ਨਾਲ ਹੈ ਨਾ, ਜਿਵੇਂ ਮਾੜਾ ਮੋਟਾ ਧੋਣ ਵਾਸਤੇ ਹੈ ਨਾ, ਭਾਂਡੇ ਭੂੰਡੇ ਧੋਣ ਵਾਸਤੇ, ਰਸੋਈ ਸਾਫ਼ ਕਰਨ ਵਾਸਤੇ ਐਂ ਥੋੜ੍ਹਾ ਮੋਟਾ ਪਾਣੀ ਲੈ ਲੈਂਦੇ ਆਂਗੇ। ਤੇ ਇਸ ਤੋਂ ਤਾਇਆ ਜੀ ਕੁਛ ਨਹੀਂ ਕਹਿੰਦੇ ਹੈਗੇ, ਕਹਿੰਦੇ ਖੁੱਲ੍ਹਾ ਪਾਣੀ ਲੈ ਲਓ ਹੈ ਨਾ, ਵੀ ਲੋੜ ਤਾਂ ਸਾਨੂੰ ਵੀ ਪੈਂਦੀ ਹੈਗੀ। ਤੇ।
ਚਾਹ ਪਾ ਕੇ ਆਈਆਂ ਮੱਛੀ ਨੂੰ।